ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕੀ ਹਾਲ ਹੈ ਸਾਰਿਆਂ ਦੇ? ਹੋਰ ਕਿੱਦਾਂ, ਠੀਕ ਹੋ ਸਾਰੇ? ਅੱਜ ਕਰੋ ਸ਼ੌਂਕ ਤਸੱਲੀ ਵਾਲਾ। ਆ ਪੀਲੇ ਮੁਰਗੇ ਦਾ ਬੱਚਾ, ਬਾਕੀ ਜਿਹੜੇ ਅੰਡਰਟੇਕਰ ਦੇ ਆ। ਇਹ ਮੁਰਗੀ ਥੱਲੇ ਆਪਾਂ ਪੱਚੀ ਆਂਡੇ ਪਾਏ ਸੀਗੇ, ਛੇ ਬੱਚੇ ਕੱਢੇ ਆ, ਉੱਨੀ ਆਂਡੇ ਖਰਾਬ ਹੋ ਗਏ ਇਹਦੇ। ਤੇ ਇੱਕ ਮੁਰਗੀ ਆਪਾਂ ਅੱਜ ਰਾਤ ਬਿਠਾਉਣੀ ਆ ਉਧਰ, ਤੇ ਇੱਕ ਪਹਿਲਾਂ ਬਿਠਾਤੀ ਸੀ। ਆਪਣੀਆਂ ਮੁਰਗੀਆਂ ਕੁੜਕ ਨਹੀਂ ਹੋਈਆਂ ਤੇ ਆਪਣੇ ਦੋਸਤ ਕੋਲੋਂ ਮੁਰਗੀ ਲੈ ਕੇ ਆਂਦੀ ਆ। ਦੇਖਦੇ ਆ, ਇੱਕ ਅੰਡਾ ਮੈਂ ਪਾਇਆ ਸੀਗਾ ਜਦੋਂ ਆਇਆ ਹੁਣ, ਤੇ ਉਹਦੇ ਥੱਲੇ ਰੱਖਿਆ ਜਾਂਦਾ ਸੀ। ਮੈਂ ਕਿਹਾ ਦੇਖਦੇ ਆ ਸੇਵਾ ਸੁਵਾ ਜਾਤੀ ਪੂਰੀ ਐਂ ਤਸੱਲੀ ਜਿਹੀ ਵਾਲੀ, ਜਿੱਦਾਂ ਕਹਿ ਲਓ ਪੂਰੀ ਕੁੜਕ ਹੋ ਜੂਗੀ, ਤੇ ਫਿਰ ਆਪਾਂ ਅੰਡੇ ਰਾਤ ਨੂੰ ਪਾਵਾਂਗੇ ਉਹਦੇ ਥੱਲੇ। ਬਾਕੀ ਤੁਸੀਂ ਕਰੋ ਸ਼ੌਂਕ। ਇਹ ਅੰਡਰ ਅੰਡਰਟੇਕਰ ਮੁਰਗੇ ਦੇ ਬੱਚੇ ਆ ਸਾਰੇ ਆਪਣੇ ਦੇ। ਇੱਕ ਬੱਚਾ ਇਹਦੇ ਵਿੱਚ ਪੀਲਾ ਜਿਹੜਾ ਦੂਜੇ ਪੀਲੇ ਮੁਰਗੇ ਦਾ, ਹਿਟਲਰ ਦਾ। ਇੱਥੋਂ ਤੁਹਾਨੂੰ ਪਤਾ ਲੱਗ ਹੀ ਜਾਣਾ ਬੱਚਿਆਂ ਦਾ ਤਾਂ। ਠੀਕ ਹੈ, ਮੋਜਰ ਆ ਅੰਡਰਟੇਕਰ ਦੇ। ਠੀਕ ਹੈ, ਆ ਵੀ ਮੋਜਰ ਆ, ਦੇਖਿਓ। ਠੀਕ ਹੈ, ਬੱਚੇ ਹੋ ਗਏ ਅੱਜ ਚਾਰ ਦਿਨ ਦੇ ਹੋ ਗਏ, ਤੇ ਤਿੰਨ ਦਿਨ ਦੇ, ਪਰਸੋਂ ਨਿਕਲੇ ਸੀਗੇ, ਤੀਜਾ ਦਿਨ ਹੈ ਅੱਜ। ਤੇ ਆਪਾਂ ਦੂਸਰੇ ਪਾਸੇ ਜਾਂਦੇ, ਤੁਹਾਨੂੰ ਦੂਜੇ ਬੱਚਿਆਂ ਦਾ ਵੀ ਸ਼ੌਂਕ ਕਰਾਉਂਦੇ ਆ। ਜਿਹੜੀ ਕਾਜਲ ਦੀ ਧੀ ਨੇ ਕੱਢੇ ਆ, ਇਹ ਵੀ ਅੰਡਰਟੇਕਰ ਲੈਣ ਦੇ ਹੀ ਆ। ਹਲੋ, ਇਹਦੇ ਵਿੱਚ ਵੀ ਮੋਜਰ ਹੈਗੇ ਆ, ਮੋਜ ਤੋਂ ਬਿਨਾਂ ਵੀ ਹੈਗੇ ਆ। ਤੇ ਮੇਰਾ ਇਰਾਦਾ ਬਣਦਾ ਆ ਇਹ ਇਹ ਵੀ ਬੱਚੇ ਉਸ ਮੁਰਗੀ ਦੇ ਨਾਲ ਰਲਾ ਦੇਵਾਂ ਤੇ ਇਸ ਮੁਰਗੀ ਦੀ ਬਰੀਡ ਵੀ ਅੰਡਰਟੇਕਰ ਨਾਲ ਦੁਬਾਰਾ ਫੇਰ ਕਰਾਂ, ਦੁਬਾਰਾ ਫਿਰ ਬੱਚੇ ਲਵਾਂ ਇਹਦੇ, ਕਿਉਂਕਿ ਯਾਰ ਬੱਚੇ ਘੱਟ ਬਣੇ ਆ ਅੰਡਰਟੇਕਰ ਦੇ, ਡਿਮਾਂਡ ਜ਼ਿਆਦਾ ਆ। ਤੇ ਦੇਖਦੇ ਆ ਆਪਾਂ ਇਹਨੂੰ ਮੁਰਗੀ ਨੂੰ ਵੀ ਦੁਬਾਰਾ ਫਿਰ ਅੰਡਰਟੇਕਰ ਨਾਲ ਹੀ ਲਾ ਦਿੰਦੇ ਆ। ਇਹ ਕਾਜਲ ਦੀ ਧੀ ਆ, ਜੈਡ ਬਲੈਕ ਮੋਜਰ ਆ, ਇਹਦੇ ਲੱਤਾਂ ਦੀ ਮੋਜ ਆ, ਪੈਰ ਮੋਜ ਆ, ਦੇਖਿਓ, ਕਰਿਓ ਚੈੱਕ। ਇਹ ਜ਼ੂਮ ਕਰਦਾ ਇੱਕ ਮਿੰਟ, ਆ ਦੇਖੋ ਦੇਸੀ ਮੋਜ। ਠੀਕ ਹੈ, ਇਹਦੇ ਬੱਚੇ ਵੀ ਇਹਨੇ ਮੋਜਰ ਹੀ ਬਣਾਏ ਆ, ਦੇਖਿਓ। ਇਹਦੇ ਵਿੱਚ ਇੱਕ ਬੱਚਾ ਰਾਣੋ ਦਾ, ਸਲੇਟੀ ਮੁਰਗੀ ਦਾ, ਜਿਹੜਾ ਸਲੇਟੀ ਮੋਜਰ ਆ, ਬਾਕੀ ਸਾਰੇ ਇਹਦੇ ਆ। ਜ਼ੂਮ ਜ਼ਿਆਦਾ ਹੋ ਗਈ ਇੱਕ, ਹਾਂ ਹੁਣ ਸਹੀ ਆ। ਤੇ ਬਾਕੀ ਆਪਣੇ ਦੂਜੇ ਜਾਨਵਰ ਵੀ ਉਧਰ ਫਿਰਦੇ ਆ, ਚੱਲਦੇ ਆ ਉਧਰ ਕੈਮਰਾ ਲੈ ਕੇ। ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਆ ਫਿਰਦੇ ਆ ਇਹ, ਇੱਥੇ ਕੈਮਰਾ ਟਿਕਾਉਂਦੇ ਇੱਕ ਮਿੰਟ। ਹਲੋ, ਆਹ ਸਲੇਟੀ ਮੁਰਗੀ ਆਪਣੀ ਰਾਣੋ ਖੜੀ ਆ, ਪੀਲਾ ਮੁਰਗਾ, ਪੀਲੀ ਮਾਦੀ ਏ। ਤਿੰਨੇ ਮੁਰਗੀਆਂ ਅੰਡੇ ਦਿੰਦੀਆਂ ਪਈਆਂ, ਕੁੜਕ ਨਹੀਂ ਹੋਈਆਂ ਹਜੇ। ਕੁੜਕ ਨਾ ਹੋਣ ਦਾ ਕਾਰਨ ਪਹਿਲਾਂ ਵੀ ਤੁਹਾਨੂੰ ਦੱਸਿਆ ਸੀਗਾ ਕਿ ਖੁਰਾਕ ਥੋੜ੍ਹੀ ਜ਼ਿਆਦਾ ਤੇਜ਼ ਦੇਈ ਗਿਆ ਇਹਨਾਂ ਨੂੰ ਮੈਂ, ਉਹਦੇ ਨਾਲ ਡਬਲ ਝੋਲ ਕਰ ਗਈਆਂ।
ਤੇ ਹੁਣ ਦੇਖਦਾ ਆ ਜੇ ਸਾਰੇ ਆਂਡੇ ਸਾਂਭ ਹੋ ਗਏ, ਬੇਗਮ ਮੁਰਗੀ ਦੇ ਵੀ ਬਿਠਾਤੀ, ਇੱਕ ਮੁਰਗੀ ਬਿਠਾਵਾਂਗੇ ਤੇ ਇਹਨਾਂ ਦੇ ਵੀ ਆਂਡੇ ਬਿਠਾ ਦਾਂਗੇ ਇੱਕ ਮੁਰਗੀ, ਫਿਰ ਆਪਾਂ ਅੰਡਰਟੇਕਰ ਨੂੰ ਬਾਹਰ ਖੋਲ ਦਾਂਗੇ। ਦੋ ਮੁਰਗੀਆਂ ਨੇ, ਇੱਕ ਜਿਹੜੀ ਸਲੇਟੀ ਆ ਉਹ, ਇੱਕ ਜਿਹੜੀ ਆ ਕਾਲੀ ਮੋਜਰ ਕਾਜਲ ਦੀ ਧੀ ਆ ਉਹ, ਤੇ ਦੋ ਮੁਰਗੀਆਂ ਜਿਹੜੀਆਂ ਆਪਣੇ ਅੰਦਰ ਆ, ਇੱਕ ਗਲਬੀ ਤੇ ਇੱਕ ਚੰਨੋ। ਚਾਰ ਮੁਰਗੀਆਂ ਨਾਲ ਅੰਡਰਟੇਕਰ ਨੂੰ ਬਾਹਰ ਖੁੱਲ੍ਹਾ ਛੱਡ ਦੇਣਾ ਤੇ ਫਿਰ ਅੰਡਰਟੇਕਰ ਦੀ ਕਰਾਂਗੇ ਦੱਬ ਕੇ ਬਰੀਡ ਥੋੜ੍ਹੀ ਜਿਹੀ, ਕਿਉਂਕਿ ਇਸ ਮੁਰਗੇ ਦੇ ਆਂਡਿਆਂ 'ਤੇ ਆਪਾਂ ਮੁਰਗੀ ਬਿਠਾ ਦਾਂਗੇ। ਉੱਦਾਂ ਇਹਦੇ ਬੱਚੇ ਬਹੁਤ ਹੋ ਜਾਣੇ ਸੀ ਆਪਣੇ ਤੋਂ। ਦਰਅਸਲ ਜੇ ਉਹ ਜਿਹੜੀ ਮੁਰਗੀ ਦੇ ਤੁਹਾਨੂੰ ਬੱਚਿਆਂ ਦਾ ਸ਼ੌਂਕ ਕਰਾਉਂਦਾ ਅੜਿਆ ਨਾ, ਆਪਾਂ ਲਿਆ ਕੇ ਬਾਹਰੋਂ ਬਿਠਾਈ ਸੀਗੀ, ਆਂਡੇ ਨਾ ਖਰਾਬ ਹੁੰਦੇ, ਕਿਉਂਕਿ ਪੱਚੀ ਆਂਡੇ ਸੀ, ਜੇ ਪੱਚੀਆਂ ਵਿੱਚੋਂ ਵੀਹ ਬੱਚੇ ਵੀ ਨਿਕਲਦੇ ਤਾਂ ਨਜ਼ਾਰਾ ਵੱਜ ਜਾਣਾ ਸੀਗਾ। ਲੇਕਿਨ ਹੋਇਆ ਕੀ ਕਿ ਆਂਡੇ ਗਏ ਖਰਾਬ ਹੋ ਖਰਾਬ ਹੋਣ ਦਾ ਕਾਰਨ ਮੈਨੂੰ ਨਹੀਂ ਪਤਾ ਲੱਗਾ, ਜਾਂ ਫਿਰ ਕਾਰਨ ਇਹ ਵੀ ਹੋ ਸਕਦਾ ਕਿ ਮੁਰਗੀ ਜਿਹੜੀ ਸੀਗੀ ਜ਼ਿਆਦਾ ਆਂਡਿਆਂ ਨੂੰ ਘੁਮਾਉਂਦੀ ਨਾ ਹੋਵੇ ਤੇ ਨੱਪ ਕੇ ਬੈਠੀ ਰਹੀ ਉਹ, ਇਹੀ ਕਾਰਨ ਰਿਹਾ ਜਿੱਥੋਂ ਤੱਕ ਮੇਰਾ ਅੰਦਾਜ਼ਾ। ਤੇ ਕੱਲ੍ਹ ਇੱਕ ਦੋਸਤ ਨੇ ਕਮੈਂਟ ਕੀਤਾ ਸੀ, ਕਹਿੰਦਾ ਭਾਜੀ ਤੁਹਾਡੀ ਗਲਬੀ ਜਿਹੜੀ ਆ ਚਿੱਟੀ ਮੁਰਗੀ ਆ ਬਹੁਤ ਵਧੀਆ ਆ, ਸੋਹਣੀ ਬਹੁਤ ਆ। ਤੇ ਆਪਾਂ ਉਸ ਬਾਈ ਦਾ ਸ਼ੁਕਰੀਆ ਕਰਦੇ ਹਾਂ ਕਿ ਉਹਨੂੰ ਆਪਣੀ ਬਣਾਈ ਹੋਈ ਨਸਲ ਪਸੰਦ ਆਈ। ਭਾਜੀ ਇਹ ਵੱਡੇ ਭਰਾ ਜੀ ਆਪਣੀ ਬਣਾਈ ਹੋਈ ਨਸਲ ਆ, ਮੈਂ ਆਪਣੀ ਖੁਦ ਦੀ ਬਰੀਡ ਆ ਮੇਰੀ, ਇਹਦੀ ਮਾਂ ਵੀ ਮੇਰੇ ਕੋਲ ਸੀਗੀ। ਉਹ ਜਿਹੜੀ ਪੀਲੀ ਮਾਦੀ ਆ ਟਾਂਕੇ ਅੱਖ ਦੀ ਹੈ, ਇਹਦੇ ਅੱਖ ਦੇ ਇਹ ਇੱਕ ਟਾਂਕਾ ਅੱਖ ਕਹਿੰਦੇ ਆ ਨਾ ਇਹਦਾ, ਕਬੂਤਰਾਂ ਦੇ ਵਿੱਚ ਟਾਂਕੇ ਕਬੂਤਰ ਹੁੰਦੇ, ਇਹਦੀ ਅੱਖ 'ਚ ਟਾਂਕਾ। ਤੇ ਇਹ ਵੀ ਆਪਣੀ ਘਰ ਦੀ ਬਰੀਡ ਆ। ਉਹ ਜਿਹੜੀ ਸਲੇਟੀ ਆ ਰਾਣੋ, ਉਹ ਵੀ ਆਪਣੇ ਘਰ ਦੀ। ਉਹ ਗਲਵਾ ਪੱਠਾ ਫਿਰਦਾ, ਉਹ ਵੀ ਆਪਣੀ ਬਣਾਈ ਨਸਲ ਆ। ਉਹ ਗਲਵਾ ਖੜਾ ਨਾ ਬਿੰਗਮ, ਉਹ ਵੀ ਆਪਣਾ ਬਣਾਇਆ ਹੋਇਆ, ਠੀਕ ਹੈ। ਤੇ ਬਾਕੀ ਤੁਹਾਨੂੰ ਬੱਚਿਆਂ ਦਾ ਵੀ ਸ਼ੌਂਕ ਕਰਵਾਇਆ। ਬੱਚੇ ਹਜੇ ਉਹ ਸੇਲ 'ਤੇ ਨਹੀਂ ਪਾਉਣੇ, ਛੋਟੇ ਆ ਭਰਾ, ਜਿਹੜੇ ਤੁਹਾਨੂੰ ਦਿਖਾਏ ਅੰਡਰਟੇਕਰ ਲੈਣ ਦੇ, ਸੇਲ 'ਤੇ ਨਹੀਂ ਉਹਨਾਂ ਨੂੰ ਪਾਵਾਂਗੇ। ਨਾ ਸੇਲ 'ਤੇ ਪਾਉਣ ਦਾ ਕਾਰਨ ਇਹ ਹੈ ਕਿ ਮੈਂ ਪੈਸੇ ਜਦੋਂ ਉਹਨਾਂ ਦਾ ਰੇਟ ਕੀਤਾ, ਤੁਸੀਂ ਕਹਿਣਾ ਜ਼ਿਆਦਾ ਛੋਟੇ ਆ, ਲੇਕਿਨ ਮੈਂ ਕੁਆਲਿਟੀ ਦੇ ਪੈਸੇ ਮੰਗਣੇ ਆ। ਤੇ ਦੂਜੇ ਨੰਬਰ 'ਤੇ ਤੁਸੀਂ ਇਹ ਵੀ ਕਹਿਣਾ ਭਰਾ ਛੋਟੇ ਬੱਚੇ ਆ, ਬਚਣਾ ਜਾਂ ਨਹੀਂ ਬਚਣਾ ਇਹਨਾਂ ਦਾ ਕੁਛ ਪਤਾ ਨਹੀਂ, ਇਸ ਕਰਕੇ ਆਪਾਂ ਥੋੜ੍ਹੇ ਪਾਲ ਕੇ ਦੇਵਾਂਗੇ ਤੁਹਾਨੂੰ, ਠੀਕ ਆ। ਮਾਦੀਆਂ ਢੇਰ 'ਚ ਪੈਰ ਮਾਰਦੀਆਂ ਹੋਈਆਂ, ਇਹਨਾਂ ਦੇ ਅੰਦਰ ਤਾੜਨ ਦਾ ਟਾਈਮ ਹੋ ਗਿਆ, ਇਹਨਾਂ ਨੂੰ ਮੈਂ ਅੰਦਰ ਤਾੜਦਾ ਤੇ ਆਪਾਂ ਬਿੰਗਮ ਜੋੜੀ ਖੋਲ੍ਹਦੇ ਹਾਂ ਆਪਣੀ, ਇਹਨਾਂ ਨੂੰ ਬੰਦ ਕਰ ਦਿੰਦਾ ਮੈਂ, ਠੀਕ ਆ। ਸ਼ਾਮ ਨੂੰ ਤਕਰੀਬਨ ਇੱਦਾਂ ਹੀ ਹੁੰਦਾ ਰੂਟੀਨ ਵਰਕ। ਪਹਿਲਾਂ ਇਹ ਮੇਰੇ ਆਉਂਦੇ ਨੂੰ ਫਿਰਦੇ ਹੁੰਦੇ ਆ, ਕਿਉਂਕਿ ਇਹਨਾਂ ਨੂੰ ਮੈਂ ਖੁੱਲ੍ਹੇ ਛੱਡਿਆ ਹੁੰਦਾ। ਹੁਣ ਇਹਨਾਂ ਨੂੰ ਅੰਦਰ ਤਾੜ ਦੂੰਗਾ ਤੇ ਬਿੰਗਮ ਜੋੜੀ ਖੋਲ੍ਹ ਦੂੰਗਾ। ਲੇਕਿਨ ਜੇ ਕੱਲ੍ਹ ਸਾਰੇ ਆਂਡੇ ਸਾਂਭੇ ਗਏ, ਜਿੱਦਾਂ ਦੋ ਮੁਰਗੀਆਂ ਆਪਾਂ ਬਿਠਾਉਣੀਆਂ ਆ, ਕਿਉਂਕਿ ਆਂਡੇ ਆਪਣੇ ਕੋਲ ਹੈਗੇ ਦੋ ਮੁਰਗੀਆਂ ਬਿਠਾਉਣ ਜੋਗੇ, ਇੱਕ ਆਪਾਂ ਬਿਠਾ ਦਿੱਤੀ, ਤਿੰਨ ਮੁਰਗੀਆਂ ਬਿਠਾਉਣੀਆਂ ਸੀਗੀਆਂ ਤੇ ਛੇ ਛੇ ਆਂਡੇ ਆਪਾਂ ਕੈਨੇਡਾ ਭੇਜਤੇ, ਭਾਜੀ ਹੁਣੀ ਲੈ ਗਏ।
ਤੇ ਆਪਣੇ ਕੋਲ ਪੱਚੀ ਛੱਬੀ ਆਂਡੇ ਹੈਗੇ ਆ, ਮੇਰੇ ਹਿਸਾਬ ਨਾਲ ਤੀਹ ਕੁ ਦੇ ਲਾਗੇ ਛਾਗੇ ਹੋਣੇ, ਪੰਦਰਾਂ ਪੰਦਰਾਂ ਆਂਡੇ ਆ ਜਾਣੇ। ਇੱਕ ਮੁਰਗੀ ਜਿਹੜੀ ਹੁਣ ਮੈਂ ਲੈ ਕੇ ਆਇਆ ਉਹਦੇ ਥੱਲੇ ਬਿਠਾ ਪਾਊਂਗਾ ਇੱਕ। ਜੇ ਹੁਣ ਦੇਖਦਾ ਖੋਲ੍ਹ ਕੇ ਖੁੱਡਾ, ਜੇ ਬੇਗਮ ਬਹਿ ਗਈ ਧਰਨੇ ਠੀਕ ਆ, ਨਹੀਂ ਤਾਂ ਫਿਰ ਕੱਲ੍ਹ ਛੁੱਟੀ ਆ, ਕੱਲ੍ਹ ਇੱਕ ਮੁਰਗੀ ਧਰਨੇ ਦੇ ਬੈਠੀ ਲੈ ਆਵਾਂਗੇ ਅਤੇ ਉਹ ਵੀ ਆਂਡੇ ਆਪਾਂ ਸਾਂਭ ਲਵਾਂਗੇ। ਅਤੇ ਜਦੋਂ ਉਹ ਆਂਡੇ ਸਾਰੇ ਆਪਾਂ ਸੈਟਿੰਗ ਹੋ ਗਈ, ਸਾਂਭ ਲਏ, ਫਿਰ ਇਹ ਜਿਹੜੀਆਂ ਮੁਰਗੀਆਂ ਆ, ਮੇਰਾ ਇਰਾਦਾ ਬਣਦਾ ਆ ਅੰਡਰਟੇਕਰ ਨਾਲ ਲਾ ਦੇਵਾਂ। ਛੇ ਮੁਰਗੀਆਂ ਹੋ ਜਾਣੀਆਂ, ਪਰ ਨਹੀਂ ਇੰਨੀਆਂ ਉਹ ਤੋਂ ਸਾਂਭ ਨਹੀਂ ਹੋਣੀਆਂ, ਸਿਆਣਾ ਹੋਇਆ। ਚਾਰ ਮੁਰਗੀਆਂ ਬਹੁਤ ਆ, ਸੱਤ ਹੋ ਜਾਣੀਆਂ ਫਿਰ। ਹਾਂ, ਕਿਉਂਕਿ ਉਹਦੇ ਨਾਲ ਮੈਂ ਚਾਰ ਮੁਰਗੀਆਂ ਪਾਉਣੀਆਂ, ਇਹੀ ਸੋਚਿਆ ਮੈਂ, ਮੇਰਾ ਦਿਮਾਗ ਜੋ ਕਹਿੰਦਾ ਪਿਆ, ਉਹਦੇ ਨਾਲ ਚਾਰ ਮੁਰਗੀਆਂ ਪਾ ਕੇ ਅਤੇ ਉਹਨੂੰ ਥੋੜ੍ਹਾ ਗਰਮ ਕਰ ਦੇਵਾਂ ਅਤੇ ਬਰੀਡ ਕਰਾਂ ਉਹਦੀ। ਅਤੇ ਇਹਨੂੰ ਆਪਣਾ ਜਿਹੜਾ ਮੁਰਗਾ ਆਪਣਾ ਹਿਟਲਰ ਆ, ਇਹਨੂੰ ਪੀਲੇ ਨੂੰ ਪੀਲੇ ਨੂੰ ਅੰਦਰ ਡੱਕ ਦਿੰਦੇ ਆ। ਇਹਦੇ ਨਾਲ ਆ ਜਿਹੜੀਆਂ ਦੋ ਤਿੰਨ ਮੁਰਗੀਆਂ ਆ, ਇਹੀ ਅੰਦਰ ਰਹਿਣ ਦਿੰਦੇ ਆ, ਜਿੰਨੇ ਕੁ ਆਂਡੇ ਦੇਣਗੀਆਂ। ਉਦੋਂ ਬਾਅਦ ਇਹ ਸੇਵਾ ਮੰਗ ਲੈਣਗੀਆਂ, ਫਿਰ ਇਹਨਾਂ ਨੂੰ ਵੀ ਸੇਵਾ 'ਤੇ ਬਿਠਾ ਦੇਵਾਂਗੇ। ਕਿਉਂਕਿ ਮੇਰਾ ਇਹੀ ਆ ਫੋਕਸ ਮੇਨ, ਮੈਂ ਕਹਿੰਦਾ ਗਰਮੀ ਤੋਂ ਪਹਿਲਾਂ ਪਹਿਲਾਂ ਬਰੀਡ ਕਰ ਲਵਾਂ ਜਿੰਨੀ ਹੋ ਸਕਦੀ ਹੈ। ਕੋਈ ਜ਼ਿਆਦਾ ਗਰਮੀ ਦੇ ਵਿੱਚ ਮੁਰਗੀਆਂ ਫਿਰ ਆਂਡੇ 'ਤੇ ਬਹਿੰਦੀਆਂ ਵੀ ਹੈ ਨਹੀਂ ਗੀਆਂ, ਛੱਡ ਛੱਡ ਕੇ ਖੜ੍ਹਦੀਆਂ ਹੁੰਦੀਆਂ। ਕੋਈ ਆਂਡੇ ਵੀ ਹੀਟ ਮਾਰਦੇ ਹੁੰਦੇ ਆ, ਉੱਪਰੋਂ ਗਰਮੀ ਵੀ ਪੂਰੀ ਹੁੰਦੀ, ਟੈਂਪਰੇਚਰ ਚਾਲੀ ਬਿਆਲੀ ਦੇ ਲਾਗੇ ਛਾਗੇ ਚੱਲ ਜਾਂਦਾ ਸਾਡੇ, ਠੀਕ ਆ। ਅਤੇ ਇਸ ਕਰਕੇ ਗਰਮੀ ਜ਼ਿਆਦਾ 'ਚ ਫਿਰ ਬਰੀਡ ਹੋਣੀ ਨਹੀਂ ਆ, ਉਹ ਬਰੀਡ ਦਾ ਕੰਮ ਔਖਾ ਹੋ ਜਾਣਾ। ਮੇਰਾ ਇਹੀ ਆ ਫੋਕਸ, ਮੈਂ ਕਹਿੰਦਾ ਮਾਰਚ 'ਤੇ ਪੂਰੀ ਮਾਰਚ ਪਈ, ਵੀਹ ਕੁ ਦਿਨ ਹੈਗੇ ਆ ਮਾਰਚ ਦੇ, ਅੱਜ ਅੱਠ ਨੌ ਅੱਠ ਤਰੀਕ ਹੋ ਗਈ ਆ, ਅਤੇ ਉਸ ਤੋਂ ਬਾਅਦ ਅਪ੍ਰੈਲ ਦੋ ਮਹੀਨੇ, ਅਪ੍ਰੈਲ ਤੋਂ ਵੀ ਅਪ੍ਰੈਲ 'ਚ ਗਰਮੀ ਤਕਰੀਬਨ ਜ਼ਿਆਦਾ ਨਹੀਂ ਹੁੰਦੀ, ਸਹੀ ਜਿਹੀ ਹੁੰਦੀ ਆ। ਦੋ ਮਹੀਨੇ ਹੈਗੇ ਆ, ਬਰੀਡ ਕਰ ਲੈਂਦੇ। ਪੰਜਵੇਂ 'ਚ ਬਰੀਡ ਨਹੀਂ ਹੋਣੀ, ਪੰਜਵੇਂ ਦੇ ਵਿੱਚ ਫਿਰ ਜਿਹੜੇ ਬੱਚੇ ਕਢਾਏ ਹੋਏ ਆ ਉਹ ਆਪਾਂ ਪਾਲਾਂਗੇ, ਕਿਉਂਕਿ ਉਹ ਜਿਹੜਾ ਕੇਜ ਤੁਸੀਂ ਦੇਖਦੇ ਹੀ ਆ, ਮੈਂ ਉਹਦੀ ਦੂਜੀ ਜਾਲੀ ਉਹ ਲੈ ਆਇਆ ਥੱਲੇ ਲਾਉਣ ਨੂੰ ਸ਼ੀਟ, ਜਿਹੜਾ ਆਪਾਂ ਉੱਦਣ ਕੇਜ ਨਵਾਂ ਖੁੱਡਾ ਲੈ ਕੇ ਆਂਦਾ, ਉਹ ਬੱਚੇ ਜਿਹੜੀ ਬਰੀਡ ਆਪਾਂ ਤਿਆਰ ਕਰਨੀ ਆ ਜਾਂ ਪਾਲਣੇ ਆ ਉਹਨਾਂ ਦਾ ਕਰਕੇ ਲੈ ਕੇ ਆਂਦਾ, ਠੀਕ ਹੈ। ਤਾਂ ਲਿਆਂਦਾ ਕਿ ਉਹਨਾਂ ਉਹਦੇ ਵਿੱਚ ਬੱਚੇ ਐਵਰੇਜ ਪੱਚੀ ਤੀਹ ਬੱਚੇ ਆਰਾਮ ਨਾਲ ਪਲ ਜਾਣੇ ਆ, ਖੁੱਲ੍ਹੇ ਛੱਡ ਰਹੇ ਨੇ। ਇਹਦੇ ਆਲੇ ਦੁਆਲੇ ਥੱਲੇ ਨੀਚੇ ਨੀਚੇ ਕਵਰ ਕਰ ਦਾਂਗੇ ਇਹਨਾਂ ਨੂੰ, ਕਿਉਂਕਿ ਬਿੱਲੀ ਪੰਜਾ ਪੁੰਜਾ ਨਾ ਮਾਰੇ, ਬੋਰਾ ਲਾ ਦਾਂਗੇ ਜਾਂ ਕੁਛ ਹੋਰ ਲਾ ਦਾਂਗੇ, ਉਹ ਜ਼ਿਆਦਾ ਜ਼ੂਮ ਹੋ ਗਿਆ। ਅਤੇ ਉਹ ਕੇਜ ਦੇ ਵਿੱਚ ਆਪਾਂ ਬੱਚੇ ਫਿਰ ਪਾਲਾਂਗੇ। ਤਾਂ ਹੀ ਮੈਂ ਕਹਿੰਦਾ ਵੀ ਯਾਨੀ ਕਿ ਗਰਮੀ ਤੋਂ ਪਹਿਲਾਂ ਪਹਿਲਾਂ ਬਰੀਡ ਕਰ ਲਾਂ ਅਤੇ ਉਹਨਾਂ ਦੀ ਵੈਕਸੀਨ ਕਰ ਲਵਾਂ। ਆਹ ਜਾਨਵਰਾਂ ਦੀ ਵੈਕਸੀਨ ਸਾਰਿਆਂ ਦੀ ਹੋ ਗਈ ਆ। ਉੱਧਰ ਆਪਣਾ ਸਲੇਟੀ ਪੱਠਾ ਜਿਹੜਾ ਤੁਹਾਨੂੰ ਦੱਸਿਆ ਸੀਗਾ ਬਿਮਾਰ ਹੋ ਗਿਆ ਸੀ, ਪੋਟ ਪਾਟ ਬੰਦ ਹੋ ਗਈ ਸੀ, ਉਹ ਘੱਟੋ ਘੱਟ ਦਸ ਗਿਆਰਾਂ ਦਿਨ ਜ਼ਿਆਦਾ ਬਿਮਾਰ ਰਿਹਾ, ਹੁਣ ਠੀਕ ਆ। ਕਿਉਂਕਿ ਉਹ ਬਚਿਆ ਕਿੱਦਾਂ ਆ? ਬਚਣ ਦਾ ਇਹੀ ਆ ਕਿ ਉਹਦੀ ਵੈਕਸੀਨ ਹੋ ਗਈ ਸੀਗੀ, ਨਹੀਂ ਤਾਂ ਜਿੱਦਾਂ ਉਹ ਬਿਮਾਰੀ ਦੇ ਵਿੱਚ ਆਇਆ ਸੀ, ਬਿਮਾਰੀ 'ਚ ਆ ਗਿਆ ਪੂਰੀ ਤਰ੍ਹਾਂ, ਪੋਟ ਬੰਦ ਹੋ ਗਈ ਸੀ ਉਹਦੀ, ਪੋਟ ਨਹੀਂ ਚੱਲਦੀ। ਅਤੇ ਪਹਿਲਾਂ ਹਰੀਆਂ ਬਿੱਠਾਂ ਮਾਰਦਾ, ਬਾਅਦ ਚਿੱਟੀਆਂ ਚਿੱਟੀਆਂ ਬਿੱਠਾਂ ਮਾਰਦਾ ਸੀਗਾ ਅਤੇ ਧੌਣ ਵਿੱਚ ਵਾੜ ਲਈ ਸੀ। ਰਾਣੀ ਖੇਤ ਦੀ ਬਿਮਾਰੀ ਵਿੱਚ ਉਹ ਜਾਨਵਰ ਆ ਗਿਆ ਸੀ, ਅਤੇ ਇਸ ਕਰਕੇ ਆਪਾਂ ਉਹਨੂੰ ਕੁਆਰੰਟਾਈਨ ਕਰਤਾ, ਉੱਧਰ ਵੱਖਰਾ ਰੱਖਿਆ ਅਤੇ ਉਹਦੀ ਪੂਰੀ ਐਨ ਕੇਅਰ ਕੀਤੀ। ਹੁਣ ਉਹ ਜਾਨਵਰ ਓਕੇ ਆ, ਲੇਕਿਨ ਵਜਨ ਬਹੁਤ ਘਟਾ ਗਿਆ, ਅਤੇ ਆਪਾਂ ਉਹਦਾ ਵਜਨ ਵੁਜਨ ਸੈੱਟ ਕਰਾਂਗੇ, ਤੁਹਾਨੂੰ ਕਰਾਊਂਗਾ ਕਿਸੇ ਦਿਨ ਸ਼ੌਂਕ ਜਿੱਦਣ ਇੱਧਰ ਲੈ ਕੇ ਆਂਦਾ।
ਜੇ ਕੱਲ੍ਹ ਮੈਂ ਛੁੱਟੀ ਕੱਲ੍ਹ ਕਿਸੇ ਪਾਸੇ ਨਾ ਗਿਆ ਤਾਂ ਉਹਨੂੰ ਜਾਨਵਰ ਨੂੰ ਇੱਧਰ ਲੈ ਕੇ ਆਊਂਗਾ, ਤੁਹਾਨੂੰ ਕਰਵਾਊਂਗਾ ਸ਼ੌਂਕ ਉਹਦਾ ਵੀ। ਲਿੱਸਾ ਕਾਫੀ ਹੋ ਗਿਆ, ਲੇਕਿਨ ਉਹ ਲਿੱਸਾ ਹੋਣ ਦਾ ਕਾਰਨ ਇਹ ਹੈ ਕਿ ਘੱਟੋ ਘੱਟ ਮੈਨੂੰ ਲੱਗਦਾ ਵੀ ਚਾਰ ਪੰਜ ਦਿਨ ਉਹਨੇ ਕੁਛ ਖਾਧਾ ਹੀ ਨਹੀਂ ਕੋਈ, ਜਿਹੜਾ ਜੋ ਵੀ ਉਹਨੇ ਖਾਧਾ ਹੋਇਆ ਸੀਗਾ ਉਹਦੇ ਪੋਟ 'ਚ ਹੀ ਸੀਗਾ ਅਤੇ ਕਾਫੀ ਬਿਮਾਰ ਰਿਹਾ ਉਹ। ਫਿਰ ਮੈਂ ਉਹਦਾ ਟਰੀਟਮੈਂਟ ਕੀਤਾ ਅਤੇ ਉਹ ਨਾਲ ਹੀ ਮੈਂ ਉਹਦੀ ਵੈਕਸੀਨ ਕਰਤੀ। ਜਦੋਂ ਮੈਂ ਇਹਨਾਂ ਦੀ ਵੈਕਸੀਨ ਕੀਤੀ, ਨਾਲ ਹੀ ਉਹਦੀ ਵੈਕਸੀਨ ਕਰਤੀ ਅਤੇ ਵੈਕਸੀਨ ਕਰਨ ਦੇ ਕਰਕੇ ਉਹ ਬਚ ਗਿਆ। ਉਹ ਜਿਹੜੀ ਵੈਕਸੀਨ ਹੈ ਐਂਟੀ ਐਂਟੀਬਾਇਓਟਿਕ ਹੁੰਦੀ, ਉਹਦੇ ਵਿੱਚ ਜਿਹੜੀ ਆਪਣੇ ਬਿਮਾਰੀਆਂ ਨਾਲ ਲੜਨ ਦੀ ਸ਼ਮਤਾ ਜ਼ਿਆਦਾ ਹੁੰਦੀ ਹੈ ਅਤੇ ਉਹ ਬਿਮਾਰੀ ਤੋਂ ਬਚ ਗਿਆ। ਇਹਨਾਂ ਨੂੰ ਆਪਾਂ ਬੰਦ ਕਰਦੇ ਹਾਂ ਅਤੇ ਆਪਾਂ ਆਪਣੇ ਬੇਗਮ ਜੋੜੀ ਨੂੰ ਖੋਲ੍ਹਦੇ ਹਾਂ। ਚਲੋ ਖੁੱਡੇ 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 ਖੁੱਡੇ। ਲਓ ਜੀ, ਆਪਾਂ ਬੇਗਮ ਜੋੜੀ ਖੋਲਤੀ ਆ। ਮੈਨੂੰ ਲੱਗਦਾ ਇਹਨੇ ਅੱਜ ਠੀਕ ਆ, ਆਪਾਂ ਬੇਗਮ ਜੋੜੀ ਖੋਲ ਦਿੱਤੀ, ਉਹਨੇ ਅੰਡਾ ਦਿੱਤਾ ਮਾਦੀ ਨੇ, ਆਂਡਾ ਲਿਆ ਇਹਦਾ, ਚੱਕ ਚੌਲਵਾਂ ਅੰਡਾ ਹੋ ਗਿਆ ਇਹਦਾ। ਤੇ ਅਜੇ ਵੀ ਇਹਦੇ ਮੈਨੂੰ ਲੱਗਦਾ ਕੁੜਕ ਹੋਣ ਵਾਲੇ ਕੋਈ ਸਾਈਨ ਹੈ ਨਹੀਂਗੇ, ਲੱਗਦਾ ਨਹੀਂ ਮੈਨੂੰ ਅਜੇ ਵੀ ਕੁੜਕ ਹੋਊਗੀ ਇਹ। ਠੀਕ ਹੈ, ਲੱਗਦਾ ਨਹੀਂ ਮੈਨੂੰ ਅਜੇ ਕੁੜਕ ਹੋਊਗੀ। ਡਰਦੇ ਪਏ ਆ, ਪਟਾਕੇ ਚੱਲਦੇ ਪਏ ਆ ਸਾਡੇ। ਤੇ ਆਪਾਂ ਦੇਖਦਾ ਆ, ਮੇਰਾ ਇਰਾਦਾ ਸੀਗਾ ਇਹਦੇ ਆਂਡਿਆਂ ਦੇ ਇਹਨੂੰ ਬਿਠਾਵਾਂ, ਲੇਕਿਨ ਹੁਣ ਜਿਹੜੀ ਮੁਰਗੀ ਲੈ ਕੇ ਆਂਦੀ ਆਪਾਂ ਸੇਵਾ ਤੇ ਬੈਠੀ, ਉਹਦੇ ਥੱਲੇ ਇਹਦੇ ਆਂਡੇ ਪਾ ਦੇਣੇ ਆ, ਕਿਉਂਕਿ ਇਹਦਾ ਮੈਨੂੰ ਲੱਗਦਾ ਨਹੀਂ ਅਜੇ ਕੁੜਕ ਹੋਊਗੀ। ਮਾੜੇ ਮੋਟੇ ਸਾਈਨ ਹੈਗੇ ਆ, ਪਰ ਲੱਗਦਾ ਨਹੀਂ ਹੈਗਾ ਅਜੇ ਵੀ, ਮੈਨੂੰ ਲੱਗਦਾ ਦਿਨ ਲੈ ਜਾਣੇ ਇਹਨੇ। ਇਹ ਨਾ ਹੋਵੇ ਆਂਡੇ ਖਰਾਬ ਹੋ ਜਾਣ ਜਿੰਨੀ ਲੇਟ ਹੋਵੇ ਕੁੜਕ। ਦੇਖਦੇ ਆ, ਜਿਹੜੀ ਮੁਰਗੀ ਲੈ ਕੇ ਆਂਦੀ ਆ ਰਾਤ ਨੂੰ ਆਪਾਂ ਉਹਦੇ ਥੱਲੇ ਇਹਦੇ ਆਂਡੇ ਪਾ ਦੇਣੇ ਆ। ਬਾਕੀ ਤੁਸੀਂ ਕਰੋ ਸ਼ੌਂਕ। ਇਹ ਸਵੇਰ ਦੇ ਬੰਦ ਹੀ ਸੀਗੇ, ਹੁਣ ਖੋਲ੍ਹੇ ਆ। ਸਵੇਰ ਨੂੰ ਮਾੜਾ ਜਿਹਾ ਕੰਮ ਤੋਂ ਜਾਣ ਲੱਗਾ ਪਾਣੀ ਪੂਣੀ ਇੱਕ ਵਾਰੀ ਬਾਹਰ ਪਿਲਾ ਜਾਂਦਾ ਹੁੰਦਾ, ਫਿਰ ਮੈਂ ਇਹਨਾਂ ਨੂੰ ਬੰਦ ਕਰ ਦਿੰਦਾ। ਅਤੇ ਹੁਣ ਸੁਣਨਾ ਸੁਣਨਾ ਤਾਂ ਕੁੱਖ ਨਹੀਂ ਗਾ, ਕਿਉਂਕਿ ਪਟਾਕੇ ਚੱਲਦੇ ਪਏ। ਇੱਥੇ ਆਪਾਂ ਅੱਜ ਦੇ ਵਲੋਗ the and ਕਰਦੇ ਹਾਂ, ਮਿਲਦੇ ਹਾਂ ਫਿਰ ਅਗਲੇ ਵਲੋਗ 'ਚ। ਰੱਬ ਰਾਖਾ।